TarnTaran ਪੁਲਿਸ ਵੱਲੋਂ ਸਿੱਖਿਆ ਵਿਭਾਗ ਵਿੱਚ ਜਾਅਲੀ ਦਸਤਾਵੇਜ਼ਾਂ ਦੇ ਆਧਾਰ ਤੇ ਨੌਕਰੀ ਹਾਸਲ ਕਰਨ ਵਾਲੇ 16 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਹ ਮਾਮਲਾ ਵਿਜੀਲੈਂਸ ਵਿਭਾਗ ਦੀ ਜਾਂਚ ਤੋਂ ਬਾਅਦ ਥਾਣਾ ਸਿਟੀ ਵਿਖੇ ਦਰਜ ਕੀਤਾ ਗਿਆ ਹੈ। ਗੌਰਤਲਬ ਹੈ ਕਿ 2008-9 ਵਿੱਚ ਸਿੱਖਿਆ ਵਿਭਾਗ ਵੱਲੋਂ 9998 ਟੀਚਿੰਗ ਫੈਲੋਜ਼ ਦੀ ਭਰਤੀ ਕੀਤੀ ਗਈ ਸੀ। ਭਰਤੀ ਸਮੇਂ ਉਕਤ ਲੋਕਾਂ ਵੱਲੋਂ ਲਗਾਏ ਗਏ ਤਜਰਬਾ ਤੇ ਰੂਰਲ ਏਰੀਆ ਸਰਟੀਫਿਕੇਟ ਜਾਅਲੀ ਪਾਏ ਗਏ ਸਨ ਤੇ ਵਿਭਾਗ ਵੱਲੋਂ ਗਲਤ ਦਸਤਾਵੇਜ਼ਾਂ ਦੇ ਆਧਾਰ ਤੇ ਨੌਕਰੀ ਹਾਸਲ ਕਰਨ ਵਾਲਿਆਂ ਨੂੰ ਉਸ ਸਮੇਂ ਹੀ ਨੌਕਰੀ ਤੋਂ ਹਟਾ ਦਿੱਤਾ ਗਿਆ ਸੀ। ਕਾਫੀ ਲੰਮਾ ਸਮਾਂ ਚੱਲੀ ਜਾਂਚ ਪੜਤਾਲ ਅਤੇ ਅਦਾਲਤੀ ਕਾਰਵਾਈ ਤੋਂ ਬਾਅਦ ਹੁਣ ਸਿੱਖਿਆ ਵਿਭਾਗ ਉਕਤ ਲੋਕਾਂ ਖਿਲਾਫ ਮਾਮਲਾ ਦਰਜ ਕਰਾਉਣ ਵਿੱਚ ਸਫਲ ਹੋਇਆ ਹੈ। ਡੀਐਸਪੀ ਸਿਟੀ ਤਰਸੇਮ ਮਸੀਹ ਨੇ ਦੱਸਿਆ ਕਿ ਜਿਨ੍ਹਾਂ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਉਹਨਾਂ ਵਿੱਚ ਪਿੰਡ ਘਰਿਆਲਾ ਵਾਸੀ ਮੋਹਨਜੀਤ ਕੌਰ, ਜਲਾਲਾਬਾਦ ਨਿਵਾਸੀ ਨਵਤੇਜ ਸਿੰਘ, ਮੁੰਡਾ ਪਿੰਡ ਨਿਵਾਸੀ ਰਾਜਵਿੰਦਰ ਕੌਰ, ਖਡੂਰ ਸਾਹਿਬ ਵਾਸੀ ਰਜਿੰਦਰ ਕੌਰ, ਝਬਾਲ ਵਾਸੀ ਅਸ਼ਵਨੀ ਕੁਮਾਰੀ ਤੇ ਪਰਵਿੰਦਰ ਕੌਰ, ਤਰਨਤਾਰਨ ਵਾਸੀ ਸੁਖਦੀਪ ਕੌਰ ਤੇ ਸ਼ੀਤਲ ਕੁਮਾਰ, ਖਾਲੜਾ ਵਾਸੀ ਚਰਨਜੀਤ ਕੌਰ ਅਤੇ ਕੁਲਦੀਪ ਸਿੰਘ, ਬੱਦੋਵਾਲ ਵਾਸੀ ਪ੍ਰਦੀਪ ਸਿੰਘ, ਭਲਾਈਪੁਰਾ ਡੋਗਰਾ ਵਾਸੀ ਗੁਰਪ੍ਰੀਤ ਕੌਰ, ਮੁਗਲਾਣੀ ਵਾਸੀ ਕੁਲਦੀਪ ਕੌਰ, ਸਿੱਕਿਆਂ ਵਾਲੀ ਨਿਵਾਸੀ ਰਮਨਦੀਪ ਕੌਰ, ਚੀਨਾ ਬਿਧੀ ਚੰਦ ਵਾਸੀ ਰਾਮ ਸਿੰਘ ਅਤੇ ਤਰਨਤਾਰਨ ਦੇ ਨਰੂਦੀ ਬਾਜ਼ਾਰ ਵਾਸੀ ਸੁਖਜੀਤ ਕੌਰ ਸ਼ਾਮਲ ਨੇ। ਡੀਐਸਪੀ ਨੇ ਦੱਸਿਆ ਕਿ ਉਕਤ ਲੋਕਾਂ ਖਿਲਾਫ ਮੁਕੱਦਮਾ ਨੰਬਰ 140 ਮਿਤੀ 24/724, ਜੁਰਮ 409, 420, 465, 467, 468 ਤੇ 471, 13B Prevention of Corruption Act 1988 ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਡਾਇਰੈਕਟਰ ਵਿਜੀਲੈਂਸ ਬਿਊਰੋ ਪੰਜਾਬ ਵੱਲੋਂ ਇਹ ਇਨਕੁਆਇਰੀ ਕੀਤੀ ਗਈ ਆ। ਕੁਝ ਟੀਚਰਾਂ ਨੇ 2009 ਦੇ ਵਿੱਚ ਨੌਕਰੀ ਲੈਣ ਵਾਸਤੇ ਜਾਅਲੀ ਸਰਟੀਫਿਕੇਟ, ਕੁਝ ਰੂਰਲ ਏਰੀਏ ਦੇ ਸਰਟੀਫਿਕੇਟ ਦਿੱਤੇ ਸੀ। ਉਹਦੇ ਸੰਬੰਧ ਵਿੱਚ ਉਹਨਾਂ ਇਨਕੁਆਇਰੀ ਕਰਕੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਜਿੰਨੇ ਜਿੰਨੇ ਕਿਸੇ ਨੇ ਜਾਅਲੀ ਨੌਕਰੀਆਂ ਕੀਤੀਆਂ ਤੇ ਕੁਛ ਨੇ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਉਹਨਾਂ ਰਿਪੋਰਟਾਂ ਭੇਜੀਆਂ ਨੇ। ਜਿਹੜੇ ਸਾਡੇ ਜ਼ਿਲ੍ਹੇ ਦੇ ਵੀ ਤਰਨਤਾਰਨ ਦੇ 16 ਜਿਹੜੇ ਟੀਚਰ ਸੀ, ਜਿਨ੍ਹਾਂ ਦੇ ਵਿੱਚੋਂ ਕੁਝ ਨੌਕਰੀ ਕਰਦੇ ਸੀ ਤੇ ਕੁਝ ਪ੍ਰਾਪਤ ਕਰਨੀ ਚਾਹੁੰਦੇ ਸੀ, ਉਹਨਾਂ ਦੇ ਕੱਲ੍ਹ ਮਿਤੀ 24/7 ਨੂੰ, 24/7/24 ਨੂੰ ਮੁਕੱਦਮਾ ਦਰਜ ਕੀਤਾ ਗਿਆ ਵਾ। 409, 420, 465, 467, 468, 471, 120 ਬੀ, 13(1), 13(2) ਪੀਸੀ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਕੱਲ੍ਹ ਮੁਕੱਦਮਾ ਦਰਜ ਕੀਤਾ ਵਾ। ਹੁਣ ਇਹਨਾਂ ਦੀ ਫਾਈਲ ਮੁਕੰਮਲ ਕਰਕੇ ਤੇ ਇਹਨਾਂ ਦੇ ਜਿੱਥੇ ਜਿੱਥੇ ਵੀ ਹੈਗੇ ਨੇ, ਉਹਨਾਂ ਦੇ ਰੇਡ ਕੀਤੇ ਜਾਣਗੇ।